ਡਾ ਪ੍ਰਦੀਪ ਓਹਰੀ, ਓਹਰੀ ਹਸਪਤਾਲ ਅੰਮ੍ਰਿਤਸਰ ਵੱਲੋਂ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਡਾਕਟਰ ਪ੍ਰਦੀਪ ਓਹਰੀ, ਓਹਰੀ ਹਸਪੀਟਲ ਤੋਂ ਚੈਸਟ ਸਪੈਸ਼ਲਿਸਟ। ਸਭ ਤੋਂ ਪਹਿਲਾਂ ਮੈਂ ਸਮੂਹ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਹਰ ਭਾਰਤ ਵਾਸੀ ਨੂੰ ਵਿਸਾਖੀ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ। ਤੇ ਵਿਸਾਖੀ ਤੁਹਾਡੇ ਲਈ ਬਹੁਤ ਜ਼ਿਆਦਾ ਖੁਸ਼ੀਆਂ ਭਰੀਆਂ ਹੋਵੇ। ਪਰ ਨਾਲ ਦੇ ਨਾਲ, ਕਿਉਂਕਿ ਮੈਂ ਇੱਕ ਡਾਕਟਰ ਹਾਂ ਔਰ ਛਾਤੀ ਰੋਗਾਂ ਦਾ ਡਾਕਟਰ ਹਾਂ, ਮੈਂ ਕੁਝ ਤੁਹਾਨੂੰ ਸਿਹਤ ਸੰਬੰਧੀ ਵੀ ਗੱਲਾਂ ਕਰਾਂਗਾ। ਨੰਬਰ ਵਨ ਕਿ ਦੇਖੋ, ਹੁਣ ਹਾਰਵੈਸਟਿੰਗ ਸ਼ੁਰੂ ਹੋਣੀ ਹੈ, ਕਣਕ ਦੀ ਕਟਾਈ ਸ਼ੁਰੂ ਹੋਣੀ ਹੈ, ਕੰਬਾਈਨਾਂ ਲੱਗਣੀਆਂ। ਬਹੁਤ ਜ਼ਿਆਦਾ ਮੈਂ ਇਹ ਗੱਲ ਕਰਾਂਗਾ ਕਿ ਪੰਜਾਬ ਦੀ ਹਵਾ ਆਲਰੇਡੀ, ਜੇ ਤੁਸੀਂ ਵੇਖੋ ਏਅਰ ਕੁਆਲਿਟੀ ਇੰਡੈਕਸ, ਜਿਹੜੀ ਕਿ ਇੱਕ ਪੈਰਾਮੀਟਰ ਹੁੰਦਾ ਹੈ ਹਵਾ ਦੀ ਸਫਾਈ ਨੂੰ ਕਿੰਨੀ ਉਹ ਸਾਡੇ ਲਈ ਹੈਲਦੀ ਹੈ ਨਾਪਣ ਲਈ ਇੱਕ ਪੈਰਾਮੀਟਰ ਹੁੰਦਾ, ਉਹ ਸਾਡਾ ਬਹੁਤ ਮਾੜਾ ਹੈਗਾ ਵਾ। ਆਲਮੋਸਟ ਤੁਸੀਂ ਦੇਖਦੇ ਹੋਵੋਗੇ ਕਦੀ ਇਹ ਤਿੰਨ ਸੌ ਤੋਂ ਉੱਤੇ ਹੈ, ਕਦੀ ਚਾਰ ਸੌ ਤੋਂ ਉੱਤੇ ਹੈ। ਔਰ ਅਗਰ ਅਸੀਂ ਕੰਪੇਅਰ ਕਰੀਏ ਵਰਲਡ ਦੇ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ, ਇਹ ਕਿਸੇ ਦਾ ਦਸ ਹੈ, ਕਿਸੇ ਦਾ ਪੰਦਰਾਂ ਹੈ। ਇਹ ਲੋਕੀ ਮਤਲਬ ਕਿਉਂ ਇੰਨਾ ਵਧੀਆ ਆਪਣਾ ਉਹ ਹਵਾ ਨੂੰ ਬਚਾ ਕੇ ਰੱਖਿਆ ਅਤੇ ਸਾਡਾ ਕਿਉਂ ਇੰਡੈਕਸ ਇੱਥੋਂ ਤੱਕ ਪਹੁੰਚ ਗਿਆ ਕਿ ਹੁਣ ਸਾਨੂੰ ਸਫੋਕੇਸ਼ਨ ਹੋਣੀ ਸ਼ੁਰੂ ਹੋ ਗਈ ਹੈ ਕਿ ਯਾਰ ਸਾਹ ਲੈ ਤਾਂ ਰਹੇ ਹਾਂ ਪਰ ਅਸੀਂ ਕੰਫਰਟੇਬਲ ਮਹਿਸੂਸ ਨਹੀਂ ਕਰ ਰਹੇ। ਹੁਣ ਉਹਦੇ ਵਿੱਚ ਜਿੰਨੀ ਵੀ ਕੋਸ਼ਿਸ਼ ਆਪਾਂ ਕਰ ਸਕਦੇ ਹਾਂ, ਦੇਖੋ ਮੈਂ ਇਹ ਕਹਿੰਦਾ ਕਿ ਹਰ ਇੱਕ ਦੀ ਕੰਬਾਈਨਡ ਰਿਸਪੋਂਸੀਬਿਲਟੀ ਹੈ, ਚਾਹੇ ਉਹ ਫਾਰਮਰ ਹੈ, ਚਾਹੇ ਉਹ ਐਗਰੀਕਲਚਰਿਸਟ ਹੈ, ਚਾਹੇ ਉਹ ਇੰਡਸਟਰੀਲਿਸਟ ਹੈ, ਚਾਹੇ ਸਾਡੇ ਵਰਗੇ ਡਾਕਟਰ ਵੀ ਹੈ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਹਦੇ ਉੱਤੇ ਸੋਚਣ ਦੀ ਲੋੜ ਹੈ। ਅਗਰ ਅਸੀਂ ਸ਼ਹਿਰਾਂ ਦੀ ਗੱਲ ਕਰੀਏ, ਮੈਨੂੰ ਲੱਗਦਾ ਕਿ ਚਾਲੀ ਪੰਜਾਹ ਹਜ਼ਾਰ 'ਤੇ ਆਟੋ ਰਿਕਸ਼ਾ ਵਾਲਾ ਅਨਆਥੋਰਾਈਜ਼ ਚੱਲ ਰਿਹਾ, ਜਿਹਦਾ ਕਿ ਧੂੰਆਂ ਅਸੀਂ ਸਾਰੇ ਲੋਕੀ ਸਾਹ ਦੇ ਰਸਤੇ ਆਪਣੇ ਫੇਫੜਿਆਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਪਿੰਡਾਂ ਦੀ ਗੱਲ ਕਰੀਏ, ਅਸੀਂ ਕਿੰਨਾ ਕੁ ਜਦੋਂ ਹਾਰਵੈਸਟਿੰਗ ਵੇਲੇ ਕੰਬਾਈਨਾਂ ਚੱਲਦੀਆਂ, ਕਿੰਨੀ ਧੂੜ ਉੱਡਦੀ ਹੈ, ਕਿੰਨੀ ਕਣ ਅਸੀਂ ਇਹ ਸਾਰੀਆਂ ਚੀਜ਼ਾਂ ਅਸੀਂ ਉਸ ਤੋਂ ਇਲਾਵਾ ਅਸੀਂ ਰੁੱਖ ਕੱਟੀ ਜਾ ਰਹੇ ਹੈਗੇ ਹਾਂ। ਕਿੰਨਾ ਜ਼ਿਆਦਾ ਅਸੀਂ ਉਸ ਚੀਜ਼ ਦੇ ਬਾਰੇ ਸੋਚ ਹੀ ਨਹੀਂ ਰਹੇ ਜਿਹੜੀ ਕਿ ਸਾਡੇ ਜ਼ਿੰਦਾ ਰਹਿਣ ਲਈ ਹੀ ਬਹੁਤ ਜ਼ਰੂਰੀ ਹੈ। ਅਸੀਂ ਖਾਣੇ ਤੋਂ ਬਗੈਰ ਵੀ ਦੋ ਤਿੰਨ ਮਹੀਨੇ ਜ਼ਿੰਦਾ ਰਹਿ ਸਕਦੇ ਹਾਂ, ਅਸੀਂ ਪਾਣੀ ਤੋਂ ਇਲਾਵਾ ਵੀ ਦਸ ਦਿਨ ਪੰਦਰਾਂ ਦਿਨ ਕੱਢ ਸਕਦੇ ਹਾਂ, ਪਰ ਅਸੀਂ ਹਵਾ ਦੇ ਬਗੈਰ ਤਾਂ ਅਸੀਂ ਕਿੰਨੀ ਦੇਰ ਕੱਢ ਲਾਂਗੇ? ਕੁਛ ਮਿੰਟ ਵੀ ਨਹੀਂ ਕੱਢ ਸਕਦੇ। ਸੋ ਮੇਰਾ ਇੱਕ ਮੈਸੇਜ ਹੈ ਇਸ ਵਿਸਾਖੀ ਦੇ ਉੱਤੇ ਕਿ ਤੁਸੀਂ ਜਿੰਨਾ ਵੀ ਇਸ ਹਵਾ ਨੂੰ ਸਾਫ਼ ਰੱਖ ਸਕਦੇ ਹੋ, ਉਹਦੇ ਲਈ ਉਪਰਾਲਾ ਜ਼ਰੂਰ ਕਰੋ, ਰੁੱਖ ਜ਼ਰੂਰ ਲਗਾਓ, ਜਿੰਨੀ ਵੀ ਹਰਿਆਲੀ ਹੋ ਸਕਦੀ ਹੈ ਲਗਾਈਏ। ਜਿੱਥੇ ਵੀ ਤੁਹਾਨੂੰ ਲੱਗਦਾ ਕਿ ਅਸੀਂ ਆਪਣੀ ਜਿਵੇਂ ਹੁਣ ਤੂੜੀ ਹੈ ਜਾਂ ਤੂੜੀ ਦੀ ਕੰਡ ਹੈ, ਕਿਸੇ ਤਰੀਕੇ ਨਾਲ ਇਹਦੇ 'ਚ ਮੈਂ ਇਹ ਵੀ ਸਰਕਾਰਾਂ ਨੂੰ ਕਹੂੰਗਾ ਕਿ ਸਾਡੇ ਕੋਈ ਲੇਟੈਸਟ ਟੈਕਨੋਲੋਜੀ ਕਿਸਾਨਾਂ ਨੂੰ ਦੇਣ ਤਾਂ ਕਿ ਉਹ ਸਾਰੀਆਂ ਇਹ ਚੀਜ਼ਾਂ ਦੇ ਨਾਲ ਆਪਣਾ ਕਿੱਤਾ ਵੀ ਕਰ ਸਕਣ, ਨਾਲ ਦੇ ਨਾਲ ਆਪਣਾ ਹਵਾ ਨੂੰ ਵੀ ਬਚਾ ਕੇ ਰੱਖ ਸਕਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ ਇੱਕ ਤੋਂ ਇੱਕ ਵਾਰ ਫਿਰ ਵਿਸਾਖੀ ਦੀ ਵਧਾਈ ਦਿੰਦਾ। ਧੰਨਵਾਦ।